ਦੋਸਤੋ, ਤੁਹਾਡੇ ਲਈ ਖੁਸ਼ਖਬਰੀ, ਮੋਗਾ ਤੋਂ ਲੁਧਿਆਣਾ ਜਾਂ ਲੁਧਿਆਣੇ ਤੋਂ ਮੋਗੇ ਆਉਂਦੇ ਹੋਏ ਜਿਹੜਾ chownkiman ਟੋਲ ਸੀਗਾ, ਉਹਦਾ ਰਸਤਾ ਲੱਭ ਰਿਹਾ। ਬਿਲਕੁਲ ਨਵੀਂ ਸੜਕ ਬਣ ਗਈ ਹੈ। ਆਓ ਤੁਹਾਨੂੰ ਦਿਖਾਉਣੇ ਆ ਉਹ ਰਸਤਾ। ਉਹ ਜਿੱਧਰ ਗੱਡੀ ਜਾ ਰਹੀ ਹੈ, ਆਪਾਂ ਇੱਧਰ ਜਾਣਾਗਾ। ਮੋਗੇ ਵੱਲ ਆਉਂਦੇ ਹੋਏ ਖੱਬੇ ਹੱਥ ਮੁੜਨਾ ਗਾ। ਟੋਲ ਪਲਾਜ਼ਾ ਉਹ ਸਾਹਮਣੇ ਟੋਲ ਪਲਾਜ਼ਾ, chownkiman toll plaza. ਅਤੇ ਜੇ ਲੁਧਿਆਣੇ ਤੋਂ ਆਉਂਦੇ ਹੋਏ ਫਿਰ ਵੀ ਇਸੇ ਰਸਤੇ ਆਉਣਾ, ਉਹ ਵੀ ਤੁਹਾਨੂੰ ਦੱਸਾਂਗੇ ਕਿੱਥੋਂ ਦੀ ਆਉਣਾ ਗਾ। ਹੁਣ ਚੱਲਦੇ ਹਾਂ ਆਪਾਂ, ਇੱਥੋਂ ਮੁੜਨਾ ਆਪਾਂ ਖੱਬੇ ਮੇਨ ਰੋਡ ਤੋਂ। ਆਹ ਦੇਖ ਲਓ ਨਿਸ਼ਾਨੀ, ਆਹ ਲੱਗਿਆ ਹੋਇਆ ਗੇਟ। ਗੇਟ ਦੇ ਉੱਤੇ ਲਿਖਿਆ ਪਿੰਡ gureh। ਆਪਾਂ ਪਿੰਡ gureh ਜਾਣਾ ਗਾ। ਆਓ ਚੱਲਦੇ ਹਾਂ ਪਿੰਡ gureh। ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਓ ਆਪਾਂ ਪਹੁੰਚ ਗਏ ਹਾਂ gureh ਪਿੰਡ। ਵੀਡੀਓ ਦੇ ਵਿੱਚ ਬਣੇ ਰਹੋ, ਅੱਗੇ ਤੁਹਾਨੂੰ ਪੂਰੀ ਡਿਟੇਲ। ਇੱਥੋਂ ਆਪਾਂ ਸੱਜੇ ਮੁੜਨਾ ਗਾ। gureh ਪਿੰਡ ਦੀ ਫਿਰਨੀ ਫਿਰਨੀ ਤੁਰੇ ਜਾਣਾ ਗਾ। ਇਸ ਤੋਂ ਅੱਗੇ ਆਹ ਦੇਖੋ ਬੋਰਡ ਲੱਗਿਆ ਹੋਇਆ, ਇੱਥੇ ਲਿਖਿਆ ਹੋਇਆ ਤਲਵੰਡੀ ਕਲਾਂ। ਆਪਾਂ ਤਲਵੰਡੀ ਕਲਾਂ ਵੱਲ ਮੁੜਨਾ। ਆਹ ਦੇਖੋ ਰੋਡ ਦੀ ਮੁਰੰਮਤ ਹੋ ਰਹੀ ਹੈ, ਬਿਲਕੁਲ ਨਵਾਂ ਰੋਡ ਬਣ ਗਿਆ। ਕੋਈ ਵੀ ਉਖਲੀ ਨਹੀਂ ਗੀ, ਕੋਈ ਟਰੈਫਿਕ ਨਹੀਂ ਗਾ, ਆਰਾਮ ਨਾਲ ਤੁਸੀਂ ਆ ਜਾ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਲ ਆਈਕਨ ਬਟਨ ਵੀ ਜ਼ਰੂਰ ਦਬਾਇਓ। ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ। ਹੁਣ ਆਪਾਂ ਮੁੜਨਾ ਗਾ ਮੋਰ ਕਰੀਮਾ ਨੂੰ। ਤਲਵੰਡੀ ਕਲਾਂ ਪਹੁੰਚ ਗਏ ਹਾਂ, ਹੁਣ ਆਪਾਂ ਮੋਰ ਕਰੀਮਾ ਜਾਣਾ। ਇੱਥੋਂ ਆਪਾਂ ਮੁੜ ਗਏ ਆ ਸੱਜੇ ਮੋਰ ਕਰੀਮਾ ਨੂੰ। ਹੁਣ ਇਹ ਪਿੰਡ ਦੀ ਫਿਰਨੀ ਫਿਰਨੀ ਤੁਰੇ ਜਾਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ludhiana firozpur road 'ਤੇ ਜੇ ਤੁਸੀਂ ਮੋਗੇ ਤੋਂ ਲੁਧਿਆਣਾ ਜਾਂ ਲੁਧਿਆਣੇ ਤੋਂ ਮੋਗੇ ਜਾਣਾ ਜਾਂ ਫਿਰੋਜ਼ਪੁਰ ਜਾਣਾ, ਤਾਂ ਇਹ ਰਸਤਾ ਤੁਹਾਨੂੰ ਜ਼ਰੂਰ ਟੋਲ ਜ਼ਰੂਰ ਮਿਲੂਗਾ। ਆਹ ਦੇਖੋ ਇੱਥੋਂ ਆਪਾਂ ਸੱਜੇ ਮੁੜਨਾ ਗਾ। ਉਹ ਲਿਖਿਆ ਹੈ ਮੋਰ ਕਰੀਮਾ ਅਤੇ ਸਵੱਦੀ ਕਲਾਂ। ਆਪਾਂ ਮੋਰ ਕਰੀਮਾ ਨੂੰ ਜਾਣਾ। ਇੱਥੋਂ ਆਪਾਂ ਫਿਰਨੀ ਫਿਰਨੀ ਤੁਰ ਪੈਣਾ ਪਿੰਡ ਦੀ।
ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਪੂਰੀ ਡਿਟੇਲ ਨਾਲ ਦੱਸਾਂਗੇ ਅੱਜ। ਬਿਲਕੁਲ ਵਧੀਆ ਰੋਡ ਆ, ਚੌੜਾ ਰੋਡ ਆ, ਕੋਈ ਟ੍ਰੈਫਿਕ ਨਹੀਂ, ਕੋਈ ਦਿੱਕਤ ਨਹੀਂ, ਆਰਾਮ ਨਾਲ ਤੁਸੀਂ ਟੋਲ ਬਚਾ ਸਕਦੇ ਹੋ। ਆਹ ਦੇਖੋ, ਆਹ ਆ ਗਿਆ ਮੋਰ ਕਰੀਮਾ ਪਿੰਡ। ਇੱਥੋਂ ਤੁਸੀਂ ਧਿਆਨ ਰੱਖਣਾ, ਇੱਕ ਖੱਬੇ ਜਾਂਦਾ ਰਸਤਾ, ਇੱਕ ਸੱਜੇ। ਆਪਾਂ ਸੱਜੇ ਹੀ ਮੁੜਨਾ ਗਾ, ਇਸੇ ਸੜਕ 'ਤੇ ਤੁਰੇ ਆਉਣਾ ਗਾ। ਆਵੇ ਪਿੰਡ ਦੀ ਫਿਰਨੀ 'ਤੇ ਆ ਗਏ ਹਾਂ ਬਾਹਰ ਬਾਹਰ, ਅਤੇ ਹੁਣ ਆਪਾਂ ਇਹ ਪਿੰਡ 'ਚੋਂ ਨਿਕਲ ਚੁੱਕੇ ਹਾਂ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਹੋਰ ਵੀ ਵੀਡੀਓ ਨਵੀਂ ਤੋਂ ਨਵੀਆਂ ਲੈ ਕੇ ਆਵਾਂਗੇ, ਹਾਸਿਆਂ ਵਾਲੀਆਂ ਵੀ, ਇੱਦਾਂ ਦੀਆਂ ਵੀ, ਜਾਣਕਾਰੀ ਦੀਆਂ ਵੀ, ਸਾਰੀਆਂ ਵੀਡੀਓ ਲੈ ਕੇ ਆਵਾਂਗੇ। ਸਾਡਾ ਪੇਜ ਹੈਗਾ ਹਾਸੀਆਂ ਖੇਡੀਆਂ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਆਹ ਦੇਖੋ, ਆ ਗਿਆ ਮੇਨ ਰੋਡ, ludhiana firozpur road ਹੈ ਇਹ। ਆਹ ਲੁਧਿਆਣੇ ਵਾਲੀ ਸਾਈਡ ਨੂੰ ਮੁੜ ਪਏ ਆਪਾਂ। ਉਹ ਦੇਖੋ, ਜੇ ਲੁਧਿਆਣੋਂ ਆਉਣੇ ਆ ਨਾ, ਉਹ ਜਿਵੇਂ ਗੱਡੀ ਖੜ੍ਹੀ ਸੀ ਤੁਹਾਨੂੰ ਦਿਖਾਈ ਸੀਗੀ। ਆਹ ਦੇਖੋ, ਇਹ ਲੁਧਿਆਣੋਂ ਆਈ ਆ ਅਤੇ ਇਹ ਇੱਧਰ ਨੂੰ ਜਾਣਾ ਹੋਵੇ ਤਾਂ ਆਪਾਂ ਇਸੇ ਰਸਤੇ ਜਾਣਾ ਗਾ। ਆਹ ਦੇਖੋ, ਮੋਰ ਕਰੀਮਾ, ਸਵੱਦੀ ਕਲਾਂ, ਸਵੱਦੀ ਤਲਵੰਡੀ ਕਲਾਂ, ਆਪਾਂ ਇਸੇ ਰਸਤੇ ਨੂੰ ਜਾਣਾ ਗਾ। ਉੱਧਰੋਂ ਆਉਂਦੇ ਹੋਏ ਵੀ ਜਾਂਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।